ਫਗਵਾੜਾ ਵਿਖੇ ਪਹੁੰਚੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪਿੰਡ ਖਜੂਰਲਾ ਵਿਖੇ ਪਸ਼ੂ ਹਸਪਤਾਲ ਨੂੰ ਕੀਤਾ ਲੋਕ ਅਰਪਣ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਡੀਸੀ ਕਪੂਰਥਲਾ ਅਮਿਤ ਕੁਮਾਰ ਪੰਚਾਲ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਐਸਐਸਪੀ ਕਪੂਰਥਲਾ ਗੌਰਵ ਤੂਰਾ, ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ, ਡੀਐਸਪੀ ਫਗਵਾੜਾ ਭਾਰਤ ਭੂਸ਼ਣ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਅਤੇ ਪੁਨੀਤ ਦੀ ਰਿਪੋਰਟ।
ਮਾੜਾ ਜਿਹਾ ਹਾਂਜੀ, ਫੇਸ ਘੁਮਾ ਲਓ ਥੋੜਾ ਪਿੱਛੇ ਲੰਘ ਜਾਓ, ਅੱਗੇ ਹੋ ਗਏ, ਅੱਗੇ ਹੋ ਕੇ ਲੰਘ ਜਾਓ। ਭਾਈ ਸਾਈਡ ਸਾਈਡ ਤੇ ਹੋ ਜਾਓ, ਸਾਈਡ ਤੇ ਮਾੜਾ। ਹਾਂਜੀ ਸਰ। ਹਾਂਜੀ ਸਰ। ਪਿੱਛੇ ਹੋ, ਪਿੱਛੇ ਆ ਜਾਓ, ਆ ਜਾਓ।
ਉਹ ਜਿਹੜੇ ਨੇ ਸਾਡੇ ਡਾਇਰੈਕਟਰ ਸਾਹਿਬ ਦੇ ਕੋਲੋਂ ਕਬੂਲ ਕਰਦੇ ਹੋਏ ਹਸਬੈਂਡ ਦੇ ਵੱਲੋਂ ਜੀ ਆਇਆਂ ਨੂੰ ਸਰ। ਇੱਕ ਹੋਰ ਜਿਹੜਾ ਗੁਲਦਸਤਾ ਉਹ ਅਸੀਂ ਸਾਡੇ
ਪਸ਼ੂ ਹਸਪਤਾਲ ਇੱਥੇ ਰੱਖੇ ਹੋਏ ਸਮਾਗਮ ਦੇ ਵਿੱਚ ਸ਼ਾਮਲ ਹੋਏ ਆ। ਮੈਂ ਇੱਥੋਂ ਗੱਲ ਸ਼ੁਰੂ ਕਰਦਾ, ਸੰਖੇਪ ਜਿਹੇ ਸ਼ਬਦਾਂ 'ਚ ਸਮਾਪਤੀ ਕਰਦਾ ਮੈਂ, ਕਿਉਂਕਿ ਅਗਲੇ ਸਮੇਂ ਬੁਲਾਰਿਆਂ ਨੇ ਵੀ, ਮੰਤਰੀ ਸਾਹਿਬਾਨ ਨੇ ਵੀ ਬੋਲਣਾ।
ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਬਹੁਤ ਹੀ ਸਤਿਕਾਰਯੋਗ ਸਾਬਕਾ ਮਿਨਿਸਟਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਸਤਿਕਾਰਯੋਗ ਅ, deputy commissioner sir Amit ਅ, ਪੰਚਾਲ ਜੀ, S S P sir, A D C sir, D C sir ਤੇ ਬਹੁਤ ਹੀ ਸਤਿਕਾਰਯੋਗ ਪੰਚਾਇਤ ਪਿੰਡ ਖਜੂਰਲਾ ਦੀ, ਜਿਨ੍ਹਾਂ ਦੀ ਐਫਰਟਸ ਦੇ ਨਾਲ।
ਜੀ ਸਾਡੇ ਏਡੀਸੀ ਸਾਹਿਬ ਸ਼੍ਰੀ ਵਰਿੰਦਰਪਾਲ ਜੀ ਬਾਜਵਾ, ਸਾਡੇ ਐਸਡੀਐਮ ਫਗਵਾੜਾ ਸ਼੍ਰੀ ਜਸ਼ਨਜੀਤ ਸਿੰਘ ਜੀ ਤੇ।
ਰੂਟਸ ਆਏ ਨੇ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਸੀ। ਜਲੰਧਰ ਤੋਂ ਬਾਅਦ ਹਦੀਆਬਾਦ ਤੇ ਹਦੀਆਬਾਦ ਤੋਂ ਸਿੱਧਾ ਸਰਹੰਦ, ਉਸ ਤੋਂ ਅੱਗੇ ਹੋਰ ਹੈ, ਮੈਂ ਹੁਣ ਕਿਉਂਕਿ ਵਿਸ਼ਾ ਨਹੀਂ ਜਾਂਦਾ ਉੱਥੇ। ਤਾਂ ਮੈਂ ਸਮਝਦਾ ਔਰ ਅੱਜ ਜਿਹੜੇ ਦਰਸ਼ਕ ਵੀਰ ਬੈਠੇ ਨੇ, ਸਭ ਦਾ ਧੰਨਵਾਦ।
ਸਰਪੰਚ ਸਾਹਿਬ ਦੀ ਫੈਮਿਲੀ ਗੁਰਸਿੱਖ ਫੈਮਿਲੀ ਔਰ ਲਖਵਿੰਦਰ ਸਿੰਘ ਮੇਰੇ ਦੋਸਤ, ਹੋਰ ਜਿੰਨੇ ਸੱਜਣ ਸਾਰੇ ਮੇਰੇ ਪਿਆਰੇ ਵਾਕਫ ਨੇ, ਮੈਨੂੰ ਚਾਲੀ ਪੰਤਾਲੀ ਸਾਲ ਦੇ ਸਮਾਂ ਹੋ ਗਿਆ। ਤੇ ਠੀਕ ਹੈ ਕਿ ਇਹ ਕਮਰਸ਼ੀਅਲ ਸੈਂਟਰ ਹੈ, ਜ਼ਮੀਨ ਉਸ ਤਰੀਕੇ ਨਾਲ ਵਗਦੀ ਔਰ ਬਿਜ਼ਨਸ ਸਾਰਾ ਜਲੰਧਰ ਦਾ ਇਸ ਪਾਸੇ ਆਉਣਾ ਚਾਹੁੰਦਾ। ਦੋ ਗੱਲਾਂ ਜੇ ਕਰਾਂ ਤੇ ਮੈਂ ਹਵੇਲੀ ਹੈ, ਇਸ ਲਈ ਵੈਲ ਨੋਨ ਰੈਸਟੋਰੈਂਟ ਹੈ, culture of Punjab, custom of Punjab, so many thing so many things to see, just what the Punjab, what the beauty of the Punjab.
Gobind Singh ji ਦਾ ਤੇ ਉਹਨਾਂ ਦੇ ਵੱਲੋਂ ਬਖਸ਼ੀ ਹੋਈ ਫਤਿਹ ਉਹ ਆਪਾਂ ਸਾਰੇ ਸਾਂਝੀ ਕਰੀਏ। ਗੱਜ ਕੇ ਆਖੋ।
ਗਾਈਆਂ ਚਾਰਦੇ ਨੇ, ਗਊ ਚਰਾਵਣਾ। ਜਦੋਂ ਗੁਰੂ ਨਾਨਕ ਮਹਾਰਾਜ ਦਾ ਜੀ।
ਤੁਹਾਡੇ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ। ਮੈਂ ਖਜੂਰਲਾ ਪਿੰਡ ਵਿੱਚ ਅੱਜ ਪਹੁੰਚਿਆ, ਫਗਵਾੜੇ ਦਾ ਹਲਕੇ ਦਾ। ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ ਵੀ ਮੇਰੇ ਨਾਲ ਹੈ, ਡੀਸੀ ਸਾਹਿਬ ਹੈ, ਸਾਡੇ ਐਸਐਸਪੀ ਔਰ ਡਾਇਰੈਕਟਰ ਸਾਹਿਬ ਬੇਦੀ ਸਾਹਿਬ, ਡਿਪਟੀ ਡਾਇਰੈਕਟਰ, ਸਾਰੇ ਇਸ ਪਿੰਡ ਦੇ ਸਰਪੰਚ ਸਾਹਿਬ ਔਰ ਸਾਬਕਾ ਸਰਪੰਚ। ਮੈਨੂੰ ਤਾਂ ਇਹ ਪਤਾ ਲੱਗਿਆ ਜਿਹੜੇ ਪੁਰਾਣੇ ਪੰਜੇ ਛੇ ਸਰਪੰਚ ਨੇ ਇੱਥੇ, ਇਹ ਸਾਰੇ ਇਕੱਠ 'ਚ ਹਨ। ਬਹੁਤ ਵੱਡਾ ਉਪਰਾਲਾ ਇਸ ਨਗਰ ਦਾ, ਇੱਕ ਇਤਿਹਾਸਕ ਬਿਲਡਿੰਗ ਨੂੰ ਦੁਬਾਰਾ ਸੰਭਾਲ ਕੇ ਪੂਰਾ ਤਿਆਰ ਕਰਕੇ, ਔਰ ਉੱਨੀ ਸੌ ਇਕਾਹਠ ਵਿੱਚ, ਉਸ ਵੇਲੇ ਦੀ ਵੱਡੀ ਗੱਲ ਆ ਵੀ ਉੱਨੀ ਸੌ ਇਕਾਹਠ ਵਿੱਚ ਇੱਥੇ ਇਹ ਹਸਪਤਾਲ ਬਣਾਇਆ ਗਿਆ।
ਜੀ।
ਤੇ ਕਿਸ ਤਰ੍ਹਾਂ ਡਿਜ਼ਾਈਨ ਕੀਤਾ, ਉਹ ਤੋਂ ਬਾਅਦ ਜਿਹੜੀ ਲੋੜ ਹੋਊਗੀ ਹੋਰ ਵੀ ਲੈਬਾਰਟਰੀ ਵਗੈਰਾ ਦੀ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ।
ਜੀ।
ਪੰਜਾਬ ਸਰਕਾਰ ਦੀ ਇਹ ਵੱਡੀ ਇੱਛਾ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ। ਮੈਂ ਉਹਨਾਂ ਦੇ ਨਾਲ ਇਸ ਮਹਿਕਮੇ ਨੂੰ ਸਾਂਭਦਾ ਮੰਤਰੀ ਹੋਣ ਦੇ ਨਾਤੇ।
ਜੀ।
ਮੈਂ ਇਹ ਆਮ ਲੋਕਾਂ ਵਿੱਚ ਵੀ ਗੱਲ ਕਰਦਾ ਹੁੰਦਾ ਕਿ ਸਾਡਾ ਜੇ ਅਸੀਂ ਤਰੱਕੀ ਕਰਨੀ ਹੈ ਤਾਂ ਸਾਨੂੰ ਪਸ਼ੂ ਧਨ ਹੀ ਵਧਾਉਣਾ ਪੈਣਾ। ਅਸੀਂ ਆਪਣੀ ਜ਼ਮੀਨ ਚੋਂ ਜਿੰਨੀ ਪੈਦਾਵਾਰ ਲੈਣੀ ਸੀ ਵੱਧ ਤੋਂ ਵੱਧ ਲੈ ਚੁੱਕੇ ਹਾਂ, ਸ਼ਾਇਦ ਉਦੋਂ ਅਗਾਂਹ ਕੋਈ ਟਾਰਗੇਟ ਨਹੀਂ ਰਹਿ ਗਿਆ। ਹਾਲਾਂਕਿ ਜ਼ਮੀਨ ਘਟ ਰਹੀ ਹੈ, ਕਿਤੇ ਆਬਾਦੀ ਆ ਰਹੀ ਹੈ, ਕਿਤੇ ਫੈਕਟਰੀ ਲੱਗ ਰਹੀ ਹੈ, ਕਿਤੇ ਸੜਕਾਂ 'ਚ ਆ ਰਹੀ ਹੈ।
ਜੀ।
ਅਸੀਂ ਪਸ਼ੂਆਂ ਨਾਲ ਹੀ ਜਿਹੜਾ ਵੱਡਾ ਤਰੱਕੀ ਕਰ ਸਕਾਂਗੇ।
ਤੇ ਸਰ, ਇੱਕ ਇਹ ਤਾਂ ਹੋ ਗਈ ਪਸ਼ੂ ਧਨ ਦੀ ਸਿਹਤ ਸੰਭਾਲ ਲਈ ਜਿਹੜੇ, ਤੇ ਪਸ਼ੂ ਧਨ ਨੂੰ ਅੱਗੇ ਵਧਾਉਣ ਦੇ ਲਈ ਮਹਿਕਮੇ ਕੋਲ ਕੀ ਪਾਲਿਸੀਆਂ ਨੇ ਤੇ ਕਿੱਦਾਂ ਲੋਕਾਂ ਨੂੰ ਆਪਾਂ ਆਮੰਤਰਿਤ ਕਰ ਸਕਦੇ ਹਾਂ ਜੀ?
ਸਮੇਂ-ਸਮੇਂ ਸਿਰ ਉਹਨਾਂ ਦਾ ਐਗਜ਼ਾਮਨ ਕਰਨਾ, ਉਹਨਾਂ ਨੂੰ ਜਿਹੜੀ ਲੋੜ ਹੈ ਸਾਡੀ ਸਰਕਾਰ ਵੱਲੋਂ, ਚਾਹੇ ਵੈਕਸੀਨੇਸ਼ਨ ਹੈ, ਚਾਹੇ ਕੋਈ ਹੋਰ ਮੈਡੀਸਨ ਦੀ ਲੋੜ ਹੈ, ਉਹ ਹਮੇਸ਼ਾ ਪ੍ਰੋਵਾਈਡ ਕਰਾਈ ਕੀਤੀ ਜਾਂਦੀ ਹੈ।
ਜੀ।
ਔਰ ਉਹਦੇ ਨਾਲ ਹੀ ਜਿਹੜਾ ਸੈਕਸਡ ਸੀਮਨ ਅੱਜ ਲੋੜ ਬਣ ਗਈ ਹੈ ਕਿ ਲੋਕ ਸਮਝਦੇ ਆ ਵੀ ਵੱਛੀਆਂ ਹੋਣ, ਕੱਟੀਆਂ ਹੋਣ, ਉਹਦੇ ਵਾਸਤੇ ਅਸੀਂ ਉਹ ਵੀ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ। ਉਹ ਅਸੀਂ ਉਹ ਲੋਕਾਂ ਨੂੰ ਬੜੇ ਸਸਤੇ ਜਿਹੇ ਰੇਟ ਤੇ ਲਾ ਕੇ ਦਿੰਦੇ।
ਤੇ ਡੈਰੀ ਉਦਯੋਗ ਨੂੰ ਪ੍ਰਫੁੱਲਤ ਕਰਨ ਲਈ ਸਰਕਾਰ ਵੱਲੋਂ ਕੋਈ ਸਬਸਿਡੀ ਸਕੀਮਸ ਜਾਂ ਇੱਦਾਂ ਉਦਯੋਗ ਨੂੰ ਪ੍ਰਫੁੱਲਤ ਕਰਨ ਲਈ?
ਆ ਉਹਦੇ ਵਿੱਚ ਹੈ ਜੀ, ਸਾਡੀ ਵੱਖੋ ਵੱਖਰੇ ਜਿਹੜੇ ਇਸ ਤਰ੍ਹਾਂ ਦੇ ਅਦਾਰੇ ਖੋਲ੍ਹੇ ਗਏ ਨੇ, ਉੱਥੇ ਅਸੀਂ ਟ੍ਰੇਨਿੰਗ ਕਰਾਉਂਦੇ ਹਾਂ ਔਰ ਉਹਦੇ ਚੋਂ ਉਹ ਤੋਂ ਬਾਅਦ ਜਿਹੜਾ ਬੰਦਾ ਟ੍ਰੇਨ ਕਰਕੇ ਲੈ ਜਾਂਦਾ, ਉਸ ਤੋਂ ਬਾਅਦ ਉਹਨੂੰ ਜਿਹੜਾ ਲੋਨ ਕਰਾਉਣਾ, ਸਬਸਿਡੀ ਦੇਣੀ, ਉਹ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ।
ਜੀ। ਇਹ ਸਨ।